ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਜਿਵੇਂ ਤੁਸੀਂ ਆਹ ਵੀਡੀਓ ਦੇਖ ਰਹੇ ਹੋ, ਜਿੰਨਾ ਕੁ ਮੇਰੀ ਜਾਣਕਾਰੀ ਦੇ ਵਿੱਚ ਆਇਆ ਹੈ ਕਿ ਮੋਗਾ ਦੇ ਕੁਝ ਖਾਸ ਪਿੰਡ ਜਿਵੇਂ ਕਿ ਧੂੜਕੋਟ, ਡਾਲਾ, ਬੁੱਟਰ, ਤਾਂ ਇਹੋ ਜਿਹੇ ਪਿੰਡ ਜਾਂ ਇਹਨਾਂ ਨਾਲ ਕੁਝ ਲੱਗਦੇ ਹੋਰ ਪਿੰਡ ਹੋਣਗੇ, ਕਈ ਸਾਰੇ ਪਿੰਡਾਂ ਦੇ ਵਿੱਚ ਵਰਖਾ ਬਹੁਤ ਜ਼ਿਆਦਾ ਹੋਈ ਹੈ। ਬਹੁਤ ਜ਼ਿਆਦਾ ਵਰਖਾ ਹੋਣ ਦੇ ਨਾਲ ਆਹ ਪਾਣੀ ਤੁਸੀਂ ਨਾਲ ਚੱਲਦੀ ਵੀਡੀਓ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਪਾਣੀ ਜਿਹੜਾ ਹੈਗਾ ਖੇਤਾਂ ਦੇ ਵਿੱਚ ਭਰ ਗਿਆ ਹੈ। ਇਹ ਖੇਤ ਅਗਲੇ 15 ਦਿਨ ਤੱਕ ਖਾਲੀ ਹੋਣ ਵਾਲੇ ਨਹੀਂ ਹੈਗੇ ਤੇ ਝੋਨੇ ਦਾ ਨੁਕਸਾਨ ਹੋ ਜਾਣਾ ਹੈ। ਤਾਂ ਇਹ ਤਾਂ ਇੱਕ ਗੱਲ ਹੋ ਗਈ, ਲੇਕਿਨ ਜੋ ਅੱਜ ਰਿਪੋਰਟ ਆ ਰਹੀ ਹੈ ਕਿ ਪਟਿਆਲਾ ਦੇ ਵਿੱਚ ਕਾਫੀ ਵਰਖਾ ਹੋਈ ਹੈ, ਲੁਧਿਆਣਾ 'ਚ ਕਾਫੀ ਵਰਖਾ ਹੋਈ ਹੈ, ਤਾਂ ਇਸ ਟਾਈਮ ਤੇ ਤੁਹਾਡਾ ਹੁਣ ਸਭ ਦਾ ਫਰਜ਼ ਬਣਦਾ ਹੈ ਕਿ ਉਹਨਾਂ ਦੀ ਮਦਦ ਕਰੋ। ਆਪਾਂ ਜਿਸ ਸਮੇਂ ਹੜ੍ਹ ਆਏ ਸੀ, ਉਸ ਸਮੇਂ ਲਗਭਗ ਅਲੱਗ-ਅਲੱਗ ਏਰੀਆ ਦੇ ਵਿੱਚ ਆਪਾਂ ਜਿਹੜੀ ਹੈਗੀ ਪਨੀਰੀ ਬਿਜਵਾਈ ਸੀਗੀ। ਜੇ ਤਾਂ ਵੱਡਾ ਏਰੀਆ ਖਰਾਬ ਹੋਏ ਤਾਂ ਆਪਾਂ ਉਸ ਤਰੀਕੇ ਨਾਲ ਕਰ ਸਕਦੇ ਹਾਂ, ਪਰੰਤੂ ਇਸ ਸਮੇਂ ਜਿਹੜਾ ਹੈਗਾ ਇਹ ਜਿਹੜੇ ਹੜ੍ਹਾਂ ਵਰਗੀ ਸਥਿਤੀ ਹੈ, ਇਹ ਕੁਝ ਪਾਕਟ ਦੇ ਵਿੱਚ ਹੈ। ਤਾਂ ਤੁਹਾਨੂੰ ਪਤਾ ਹੈ ਕਿ ਤੁਹਾਡੇ ਨਾਲ ਦੇ ਪਿੰਡ ਦੇ ਵਿੱਚ ਇਹੋ ਜਿਹੀ ਚੀਜ਼ ਬਣੀ ਹੈ, ਆਹ ਚੀਜ਼ ਬਣੀ ਹੈ, ਤੇ ਤੁਸੀਂ ਉਹਨਾਂ ਪਿੰਡਾਂ ਦੀ ਪੰਚਾਇਤ ਦੇ ਨਾਲ ਗੱਲ ਕਰਕੇ ਜਿੰਨੀ ਕੁ ਉਹਨਾਂ ਦੀ ਰਿਕੁਆਇਰਮੈਂਟ ਹੈਗੀ ਹੈ, ਓਨੀ ਓਨੀ ਪਨੀਰੀ ਆਪਦੇ ਪਿੰਡ ਦੇ ਵਿੱਚ ਬੀਜੋ। ਮੈਂ ਫਿਰ ਕਹਿੰਦਾ, ਪੂਰੇ ਪੰਜਾਬ ਨੂੰ ਨਹੀਂ, ਜੇ ਮੋਗਾ ਦੇ ਵਿੱਚ ਕੁਝ ਪਿੰਡ ਖਰਾਬ ਹੈ ਤਾਂ ਮੋਗਾ ਦੇ ਪਿੰਡਾਂ ਦੇ ਨਾਲ ਦੇ ਕਿਸਾਨ ਕਰਨ। ਜੇਕਰ ਬਠਿੰਡਾ ਦੇ ਕੁਝ ਪਿੰਡਾਂ ਦੇ ਪਾਣੀ ਜ਼ਿਆਦਾ ਕਰਕੇ ਖਰਾਬ ਹੈ ਤਾਂ ਉੱਥੋਂ ਦੇ ਨਾਲ ਦੇ ਪਿੰਡ ਦੇ ਕਿਸਾਨ ਕਰਨ। ਆਪਾਂ ਵੈਸੇ ਤਾਂ ਠੀਕ ਹੈ ਕਿ 15 ਜੁਲਾਈ ਤੱਕ ਆਪਾਂ ਬਾਸਮਤੀ ਝੋਨਾ ਜਿਹੜਾ ਹੈਗਾ ਲਾਉਣਾ ਹੁੰਦਾ ਹੈ, ਪਰੰਤੂ ਜਿਸ ਸਾਲ ਹੜ੍ਹ ਆਏ ਸੀਗੇ ਉਸ ਸਾਲ ਆਪਾਂ ਇੱਕ ਤਜਰਬਾ ਕੀਤਾ ਸੀਗਾ, ਆਪਾਂ 15 ਅਗਸਤ ਤੱਕ 1509, 1692 ਇਹ ਬਾਸਮਤੀ ਕਿਸਾਨਾਂ ਨੂੰ ਲਗਵਾਈ ਸੀ ਤੇ ਕਿਸਾਨਾਂ ਨੂੰ ਬਹੁਤ ਸੋਹਣੇ ਰਿਜ਼ਲਟ ਆਏ ਸੀਗੇ। ਤਾਂ ਇਸ ਕਰਕੇ ਤੁਹਾਡਾ ਫਰਜ਼ ਹੈ ਕਿ ਜੇ ਤੁਹਾਡੇ ਪਿੰਡਾਂ ਦੇ ਨਾਲ ਪਾਣੀ ਖੜਾ, ਹੜ੍ਹਾਂ ਵਰਗੇ ਹਾਲਾਤ ਬਣੇ ਹੈ, ਤਾਂ ਉਹਨਾਂ ਪਿੰਡਾਂ ਦੇ ਗੁਆਂਢੀ ਪਿੰਡਾਂ ਵਾਲੇ ਵੀਰ ਆਪਦੇ ਪਿੰਡਾਂ ਦੇ ਵਿੱਚ ਉਹਨਾਂ ਦੇ ਸਰਪੰਚਾਂ ਦੇ ਨਾਲ ਗੱਲ ਕਰਕੇ, ਉਹਨਾਂ ਪਿੰਡਾਂ ਦੇ ਕਲੱਬਾਂ ਦੇ ਨਾਲ ਗੱਲ ਕਰਕੇ, ਉਹਨਾਂ ਪਿੰਡਾਂ ਦੀਆਂ ਕਮੇਟੀਆਂ ਦੇ ਨਾਲ ਗੱਲ ਕਰਕੇ ਜਿੰਨੀ ਜ਼ਰੂਰਤ ਹੈ 1509, 1692 ਇਹਨਾਂ ਬਾਸਮਤੀਆਂ ਦੀ ਪਨੀਰੀ ਬੀਜਣ ਦਾ ਜਿਹੜਾ ਹੈਗੀ ਹੈ ਕਿਰਪਾਲਤਾ ਕਰਨ ਤਾਂ ਕਿ ਕਿਸਾਨਾਂ ਦੀ ਮਦਦ ਹੋ ਸਕੇ। ਉਮੀਦ ਕਰਦਾ ਹਾਂ ਕਿ ਤੁਸੀਂ ਇਸ ਦੇ ਉੱਪਰ ਧਿਆਨ ਦੇਵੋਗੇ। ਹੁਣ ਇਕੱਲੀ ਗੱਲ ਮੋਗੇ ਦੇ ਲਈ ਨਹੀਂ ਹੈਗੀ, ਜੇਕਰ ਪੰਜਾਬ ਦੇ ਕਿਸੇ ਵੀ ਏਰੀਆ ਦੇ ਵਿੱਚ, ਬਠਿੰਡੇ ਦੇ ਵਿੱਚ ਇੱਕ ਏਰੀਆ ਖਰਾਬ ਹੋਇਆ ਹੈ, ਲੁਧਿਆਣੇ ਦੇ ਵਿੱਚ ਕਾਫੀ ਏਰੀਆ 'ਚ ਮੀਂਹ ਚੰਗਾ ਪਿਆ, ਪਟਿਆਲੇ ਦੇ ਨੇੜੇ ਕਈ ਏਰੀਆ 'ਚ ਚੰਗਾ ਮੀਂਹ ਪਿਆ ਹੈ, ਤਾਂ ਤੁਹਾਨੂੰ ਪਤਾ ਹੈ ਕਿ ਤੁਹਾਡੇ ਨੇੜੇ ਦੇ ਪਿੰਡਾਂ 'ਚ ਕੀ ਹਾਲਾਤ ਨੇ, ਤੇ ਉਹ ਤੁਸੀਂ ਆਪਣੇ ਨਾਲ ਦੇ ਪਿੰਡ ਸੰਭਾਲ ਲਓ, ਇਹ ਮੇਰੀ ਬੇਨਤੀ ਹੈ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।